ਮੋਰਿੰਡਾ ਫ਼ਤਿਹ ਦਿਵਸ, ਮੁਗਲਾਂ ਦੀ ਗੁਲਾਮੀ ਤੋਂ ਮੋਰਿੰਡਾ ਵਾਸੀਆਂ ਦਾ ਆਜ਼ਾਦੀ ਦਿਵਸ ਗੁਰਦੁਆਰਾ ਸ਼ਹੀਦਗੰਜ ਸਾਹਿਬ ਮੋਰਿੰਡਾ ਵਿਖੇ ਬਾਰਾਂ ਫਰਵਰੀ ਦੋ ਹਜ਼ਾਰ ਛੱਬੀ ਫੱਗਣ ਸੰਗਰਾਂਦ ਨੂੰ ਮਨਾਇਆ ਜਾ ਰਿਹਾ ਹੈ, ਮਤਲਬ ਮਨਾਇਆ ਗਿਆ ਹੈ। ਜਿਸ ਦਿਨ ਖਾਲਸਾ ਫੌਜਾਂ ਨੇ ਸਤਾਰਾਂ ਸੌ ਬਾਹਠ ਈਸਵੀ ਨੂੰ ਮੋਰਿੰਡਾ ਦੇ ਜ਼ਾਲਮ ਮੁਗਲ ਚੌਧਰੀ ਜਾਨੀ ਖਾਂ ਤੇ ਮਾਨੀ ਖਾਂ ਨੂੰ ਸੋਧਿਆ, ਜਿਨ੍ਹਾਂ ਨੇ ਮਾਤਾ ਗੁਜਰੀ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਨੂੰ ਸਰਹੰਦ ਫੜਾ ਕੇ ਸ਼ਹੀਦ ਕਰਵਾਇਆ ਸੀ। ਕਿਲ੍ਹਾ ਫਤਿਹ ਕਰਕੇ ਆਜ਼ਾਦੀ ਦਾ ਖਾਲਸਾਈ ਝੰਡਾ ਝੁਲਾਇਆ। ਜਿਸ ਦਿਨ ਅੱਠ ਸੌ ਸਾਲ ਤੋਂ ਲੋਧੀ, ਪਠਾਣਾਂ ਤੇ ਮੁਗਲਾਂ ਦੀ ਗੁਲਾਮੀ ਤੋਂ ਮੋਰਿੰਡਾ ਸ਼ਹਿਰ ਤੇ ਇਲਾਕੇ ਨੂੰ ਆਜ਼ਾਦ ਕਰਵਾਇਆ ਗਿਆ। ਮੋਰਿੰਡਾ ਫਤਿਹ ਦਿਵਸ ਵਿੱਚ ਪਿੰਡ ਕੜੂਏ ਦੇ ਰਾਮਗੜ੍ਹੀਏ ਸੂਰਮੇ ਰਣ ਸਿੰਘ ਤੇ ਦਲ ਸਿੰਘ ਉਰਫ ਦਿਆਲ ਸਿੰਘ ਮਠਾੜੂਆਂ ਦਾ ਮੁੱਖ ਯੋਗਦਾਨ ਸੀ। ਪ੍ਰੋਗਰਾਮ ਦਸ ਵਜੇ ਅਖੰਡ ਪਾਠ ਦੇ ਭੋਗ ਪਾਏ ਗਏ। ਢਾਡੀ ਦਰਬਾਰ ਗਿਆਰਾਂ ਵਜੇ ਤੋਂ ਧਾਰਮਿਕ ਸ਼ਖਸੀਅਤਾਂ ਦਰਸ਼ਨ ਅ, ਦਿੱਤੇ ਹੋਣੇ ਤੇ ਸੰਗਤਾਂ ਨੂੰ ਸੰਬੋਧਨ ਕੀਤਾ ਹੋਣਾ। ਵੱਲੋਂ ਲੋਕਲ ਕਮੇਟੀ ਗੁਰਦੁਆਰਾ ਅ, ਸ਼ਹੀਦਗੰਜ ਸਾਹਿਬ ਮੋਰਿੰਡਾ, ਸ੍ਰੀ ਵਿਸ਼ਵਕਰਮਾ ਸਭਾ ਰਜਿਸਟਰ ਮੋਰਿੰਡਾ, ਬਾਬਾ ਵਿਸ਼ਵਕਰਮਾ ਵੈਲਫੇਅਰ ਸੁਸਾਇਟੀ ਰਜਿਸਟਰਡ ਮਹਾਰਾਣਾ ਪ੍ਰਤਾਪ ਚੌਕ ਮੋਰਿੰਡਾ, ਅ, ਸਮੂਹ ਮਹਾਰਾਜਾ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਫੈਡਰੇਸ਼ਨ ਰਜਿਸਟਰਡ ਮੋਰਿੰਡਾ ਪੰਜਾਬ। ਮੋਰਿੰਡਾ ਫਤਿਹ ਦਿਵਸ।